ਧੰਨਵਾਦ ਕਰਦਾ ਸਾਰੇ ਇੰਡੀਅਨ ਕਾਂਗਰਸ ਕਮੇਟੀ ਦੀ ਸਮੁੱਚੀ ਟੀਮ ਦਾ, ਸਾਡੇ ਰਾਜ ਬਖਸ਼ ਜੀ ਦਾ, ਰਾਜਾ ਵੜਿੰਗ ਜੀ ਦਾ, ਜੋਸਨ ਸਾਹਿਬ ਦਾ, ਸਾਰੀ ਲੁਧਿਆਣੇ ਦੀ ਸਮੁੱਚੀ ਟੀਮ ਦਾ। ਭਰਾਓ, ਗੱਲ ਆ ਕਿ ਅਸੀਂ ਕਹਿੰਦੇ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਬਿਲਕੁਲ ਸੱਚ ਆ। ਹੱਕ ਲੈਣ ਦੇ ਲਈ ਵੀ ਸਾਨੂੰ ਸੰਘਰਸ਼ ਕਰਨਾ ਪੈਂਦਾ, ਪਰ ਜਦੋਂ ਗੱਲ ਸਾਡੇ ਜਜ਼ਬੇ ਦੀ ਆਵੇ, ਪਾਰਟੀ ਪ੍ਰਤੀ ਸੇਵਾਵਾਂ ਦੀ ਆਵੇ, ਤੇ ਉੱਥੇ ਵੀ ਪਾਰਟੀ ਜਿਹੜੀ ਆ ਉਹ ਦੇਖਦੀ ਹੈ ਕਿ ਜਿਸ ਬੰਦੇ ਨੂੰ ਅਸੀਂ ਟਿਕਟ ਦੇਣੀ ਆ, ਉਹ ਬੰਦਾ ਜਿੱਤਣ ਦੇ ਕਾਬਲ ਹੈਗਾ ਵੀ ਹੈ ਕਿ ਨਹੀਂ। ਕਿੰਨੀ ਵਾਰੀ ਕੈਪਟਨ ਅਜੇ ਯਾਦਵ ਜੀ ਨੇ ਸਾਡੀਆਂ ਮੀਟਿੰਗਾਂ ਬੁਲਾਈਆਂ ਤੇ ਅਸੀਂ ਕਿਤੇ ਨਾ ਕਿਤੇ ਘੱਟ ਬੰਦੇ ਜਦੋਂ ਜਾਂਦੇ ਆ ਤੇ ਉੱਥੇ ਸਾਡੀ ਜਿਹੜੀ ਕਮਜ਼ੋਰੀ ਸਿੱਧ ਹੁੰਦੀ ਹੈ। ਅਸੀਂ ਆਪਣਾ ਏਕਾ ਵਿਖਾਈਏ, ਆਪਣੀ ਤਾਕਤ ਵਿਖਾਈਏ OBC ਦੀ। ਜਿਸ ਵੇਲੇ ਅਸੀਂ ਆਪਣੀ ਤਾਕਤ ਵਿਖਾਵਾਂਗੇ ਤੇ ਉਸ ਵੇਲੇ ਭਰਾਓ, ਫਿਰ ਜੇ ਤੁਸੀਂ ਮੇਰੀ ਵੀ ਕਿਤੇ ਤਾਕਤ ਵੇਖਣੀ ਤੇ ਮਾਝੇ ਦੀ ਧਰਤੀ ਤੇ ਅੰਮ੍ਰਿਤਸਰ ਆ ਕੇ ਵੇਖ ਲਿਓ। ਤੁਸੀਂ ਇੱਕ ਟਿਕਟ ਕਿਹਾ, 85 ਵਾਰਡਾਂ ਵਾ, ਤੁਸੀਂ ਆਵਾਜ਼ ਕਰੋ, ਮੇਰੇ ਅੰਮ੍ਰਿਤਸਰ ਦੇ 10 ਬੰਦੇ ਜੇ ਜਿੱਤਣ ਵਾਲੇ ਹੋਣਗੇ ਤੇ 10 ਨੂੰ ਟਿਕਟ ਵਿਖਾ ਕੇ ਵਿਖਾਊਂਗਾ। ਜੇ ਇਹ ਨਾ ਗੱਲ ਕਰਾਂ ਤੇ ਮੈਂ ਆਪਣੀ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਰਿਜ਼ਾਈਨ ਕਰ ਦੂੰਗਾ। ਕਾਰਨ ਕੀ ਹੈ ਕਿ ਮਿਹਨਤ ਕਰਨੀ ਪੈਂਦੀ ਹੈ। ਤੇ ਜੋਸਨ ਸਾਹਿਬ ਨੂੰ ਪਤਾ ਹੈ, ਸਰਦਾਰ ਗੁਰਜੀਤ ਸਿੰਘ ਔਜਲਾ ਸਾਡੇ ਐਮਪੀ ਨੇ, ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੋ ਮੇਰੇ ਲੀਡਰ ਨੇ, ਉਹ ਦਿੱਲੀ ਦੇ ਇੰਚਾਰਜ ਨੇ ਔਰ AICC ਦੇ ਸੈਕਟਰੀ ਨੇ ਡੈਨੀ ਬੰਡਾਲਾ ਜੀ। ਔਰ ਜਦੋਂ ਵੀ ਮੈਂ ਕਿਤੇ ਆਵਾਜ਼ ਕੀਤੀ, ਕਦੀ ਉਹ ਸਾਡੇ ਤੋਂ ਪਿੱਛੇ ਨਹੀਂ ਹਟੇ ਤੇ OBC ਦੇ ਨਾਲ ਵੀ ਖਲੋਤੇ ਆ। ਪਰ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਆਪਣਾ ਏਕਾ ਰੱਖੀਏ। ਜੇ ਅਸੀਂ ਏਕਾ ਰੱਖਾਂਗੇ ਤੇ ਲੀਡਰਸ਼ਿਪ ਸਾਡੀ ਫੇਰ ਹੀ ਸਾਡੇ ਤੇ ਭਰੋਸਾ ਕਰੂਗੀ। ਭਰਾਓ, ਸਾਰੇ ਜਣੇ ਇੱਕ ਹੋ ਤੇ ਦਿੱਲੀ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਆਪਣੀ ਤਾਕਤ ਵਿਖਾਓ। ਤੁਹਾਡੇ ਹੱਕ, ਤੁਸੀਂ ਇੱਕ ਟਿਕਟ ਮੰਗਦੇ ਹੋ, ਤੁਹਾਡੇ ਘਰਾਂ ਦੀਆਂ ਕੰਧਾਂ ਥਾਣੀ ਟਿਕਟਾਂ ਸੁੱਟ ਕੇ ਜਾਣੀਆਂ, ਤੁਹਾਡੇ ਅੱਗੇ ਪਿੱਛੇ ਸਾਰਿਆਂ ਘੁੰਮਣਾ, ਕਿਉਂਕਿ ਜਿੱਤਣ ਵਾਲੇ ਦਾ ਜਜ਼ਬਾ ਦੇਖਦੀ ਪਾਰਟੀ। ਆਉਣ ਵਾਲੀਆਂ ਵਿਧਾਨ ਸਭਾ ਕਾਰਪੋਰੇਸ਼ਨਾਂ ਆ ਗਈਆਂ, ਜਿਹੜੇ ਜਿਹੜੇ ਵੀਰ ਜਿੱਤਣ ਵਾਲੇ ਆ, ਜਿੱਥੇ ਜਿੱਥੇ ਲੋੜ ਆ, ਸਾਡੀ ਇੰਡੀਅਨ ਕਾਂਗਰਸ ਕਮੇਟੀ ਦੀ ਟੀਮ ਆਈ ਆ, ਪੰਜਾਬ ਪ੍ਰਦੇਸ਼ ਦੀ ਟੀਮ ਆਈ ਆ, ਜਿੱਥੇ ਜਿੱਥੇ ਲੋੜ ਆ ਅਸੀਂ ਸਾਰੇ ਰਲ ਕੇ ਸੰਘਰਸ਼ ਕਰਾਂਗੇ। ਤਨ ਮਨ ਧਨ ਦੇ ਨਾਲ ਤੁਹਾਨੂੰ ਜਿਤਾਵਾਂਗੇ, ਪਰ ਉਮੀਦਵਾਰ ਜਿੱਤਣ ਵਾਲਾ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ OBC ਦੀ ਗੱਲ ਕਰਕੇ ਉਹ ਪਾਰਟੀ ਨੂੰ ਉੱਥੋਂ ਟਿਕਟ ਤੋਂ ਹਰਾ ਦਈਏ। ਬੰਦਾ ਜਿੱਤਣ ਵਾਲਾ ਹੋਵੇ, ਤਨ ਮਨ ਤੇ ਧਨ ਨਾਲ ਤੁਹਾਡੀ ਅਸੀਂ ਮਦਦ ਕਰਾਂਗੇ। ਜੋਸ਼ਨ ਸਾਹਿਬ, ਠੀਕ ਹੈ ਜੀ? ਤੇ ਜਿਹੜੇ ਸਾਡੇ OBC ਦੇ ਹੱਕ ਆ, ਉਹਨਾਂ ਦੇ ਜਿਹੜੀ ਅਸੀਂ ਪਾਰਟੀ ਦੇ ਨਾਲ ਵਿਚਾਰ ਚਰਚਾ ਕਰਕੇ ਬਹਿ ਕੇ ਜੋ ਵੀ ਆ, ਉਹ ਅਸੀਂ PCC ਦੇ ਵਿੱਚ ਵੀ ਔਰ AICC ਦੇ ਵਿੱਚ ਵੀ ਜਿਹੜਾ ਸਾਡਾ ਬਣਦਾ ਹੱਕ ਆ, ਉਹ ਸਾਨੂੰ ਦਿੱਤਾ ਜਾਵੇ ਜੀ। ਅਸੀਂ 27% ਦੀ ਲੜਾਈ ਲੜਦੇ ਆ ਔਰ ਸਾਨੂੰ ਲੋਕੀ ਸਵਾਲ ਕਰਦੇ ਨੇ, ਕਹਿੰਦੇ ਵੀ ਪਹਿਲਾਂ PCC ਤੇ AICC ਦੇ ਵਿੱਚ ਆਪਣਾ ਹੱਕ ਲਓ, ਫਿਰ ਸਾਡੇ ਨਾਲ ਗੱਲ ਕਰਿਓ। ਸੋ ਸਾਡੀ ਇੰਨੀ ਬੇਨਤੀ ਪ੍ਰਵਾਨ ਕਰੋ, ਸਾਡੇ ਕੁਝ ਬੰਦੇ AICC ਤੇ PCC ਚ ਐਡਜਸਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤਾਂ ਮਾਫੀ ਕਰਿਓ।